ਯਾ ਅਹਨਿਸ ਸਹਜ ਸੁਭਾਏ ਦਰਸਨਾ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮਾ ਦੀ ਨੂਰੇ ਅਰਸਾ ਹਉ ਕਰਸਾ ਹਉ ਝਟੀਐ ਤੋਦੋ ਡਠੇ ਸੱਚੇ ਪਾਤਿਸਾ ਮਲ ਜਨਮ ਜਨਮ ਦੀ ਕੱਟੀ ਐ ਸਜਣਾ ਸੱਚਾ ਪਾਤਿਸਾ ਸਿਰ ਸਾਹ ਦੈ ਸਾਹ ਜਿਸ ਪਾਸ ਬਹਿਠਿਆ ਸੋਹੀਐ ਸਬਨਾ ਦਾ ਜੇ ਸਾਹੋ ਸਜਣ ਸੱਚਾ ਪਾਤੇ ਸਾਹੋ ਸਿਰ ਸਾਹ ਦਾ ਜਿਸ ਪਾਸ ਵਹਿਠਿਆ ਸਬਨਾ ਦਾ ਵੇਸਾ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਲੋਕ ਮਹਿਲ ਪਹਿਲਾ ਮੁਸਲਮਾਨ ਸਫਤ ਸਰੀਅਤ ਪੜ ਪੜ ਕਰ ਹੈ ਬੀਚਾਰ ਬੰਦੇ ਸੇ ਜੇ ਪਵ ਹੈ ਵਿੱਚ ਬੰਦੀ ਵੇਖਣ ਕਉ ਦੀਦਾਰ ਮੁਸਲਮਾਨਾ ਸਫਤ ਸਰੀਅਤ ਪੜ ਪੜ ਕਰ ਹੈ ਵਿਚਾਰ ਬੰਦੇ ਸੇ ਜੇ ਪਵ ਹੈ ਵਿੱਚ ਬੰਦੀ ਵੇਖਣ ਕਾ ਦੀਦਾਰ ਹਿੰਦੂ ਸਾਲਾਹੀ ਸਾਲਾਹਨਾ अपार तीर्थ नावह, अर्चा पूजा अगर वास बहकार जोगी सोनते आवन जेते नाम करतार, मूरत नाम निरंजना काया का आकार सतिया मान सन्तोष उपजा देने के विचार दे दे मंग सहसा गुना सोब करे संसार चोरा जारा तै ਖਰਬਾ ਵੇਕਾਰ ਇੱਕ ਹੁੰਦਾ ਖਾਏ ਚੱਲ ਹੈ ਇਥਾਉ ਤਿੰਨ ਬੇਕਾਈ ਕਾਰ ਗਲ ਥਲ ਜੀਆਂ ਪੁਰੀਆਂ ਲੋਵਾ ਆਕਾਰ ਆਕਾਰ ਓਏ ਜੇ ਆਖਾ ਹੈ ਸੋ ਤੂੰ ਹੈ ਜਾਣ ਹੈ ਤਿਨਾਪੇ ਤੇਰੀ ਸਾਰ ਨਾਨਕ ਭਗਤਾਂ ਭੁਖਸਾਲਾ ਹਣਾ ਸੱਚ ਨਾਮ ਆਧਾਰ ਸਦਾ ਆਨੰਦ ਰਹੇ ਦਿਨ ਰਾਤੀ ਗੁਣਵੰਤੇ ਆਪਾachar ਮਹੱਲਾ ਪਹਿਲਾ ਮਿੱਟੀ ਮੁਸਲਮਾਨ ਕੀ ਪੇੜਾ ਪਈ ਕੁਮਿਆਰ ਘੜ ਭੰਡ ਇਟਾਂ ਕੀਆਂ ਜਲ ਦੀ ਕਰ ਪੁਕਾਰ ਜਾਲ ਜਲ ਰੋਵੇ ਬਪੋੜੀ ਝੜ ਝੜ ਪਵ ਹੈ ਅੰਗਿਆਰ नानक जिन करता कारण किया सो करतार पाौडी बिन सत्गो न पायो बिन सत्गो ना पाया

जिन सच्चे चित लाया जग जीवन दाता पाया उत्तम एहो विचार है जिन सच्चे चित लाया ਜਗ ਜੀਵਨ ਦਾਤਾ ਪਾਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਲੋਕ ਮਹੱਲਾ ਪਹਿਲਾ ਮੁਸਲਮਾਨਾ ਸਿਫਤ ਸਰੀਅਤ ਪੜ ਪੜ ਕਰ ਹੈ ਵਿਚਾਰ ਬੰਦੇ ਸੇ ਜੇ ਪਵ ਹੈ ਵਿੱਚ ਬੰਦੀ ਵੇਖਣ ਕਾਓ ਦੀਦਾਰ ਰਾਗ ਆਸਾ ਦੀ ਵਾਰ ਦੀ ਪਾਉੜੀ 6ਵੀਂ ਸਲੋਕਾਂ ਨਾਲ